ਆਇਦਾ
ਉੱਨੀ ਦੀ ਨਹੀਂ ਵਿਕਦੀ ਇਹ, ਕੋਈ ਲੈਣ ਵਾਲੀ ਗੱਲ ਕਰ।
ਨਾ ਨਾ ਨਾ, ਜਵਾਨ ਦੋਣੀ ਯਾਰ, ਪੜਦਾ ਜਵਾਕ ਹੈ।
ਨਹੀਂ ਦਵਾਉਣੀ ਤਾਂ ਹੈ ਬਾਈ, ਰੇਟ ਚਾਹੀ ਦੇ ਦਿਆਂਗੇ ਤੇ ਨਹੀਂ ਤਾਂ ਕੋਈ ਗੱਲ
ਲਾਓ ਕੀ ਲਾਉਣਾ,
ਅਸੀਂ ਤਾਂ ਕਹਿੰਦੇ ਪੰਜ ਲੈ ਲੈ।
ਇਹ ਤਾਂ ਨਾ ਲੈਣ ਵਾਲੀਆਂ ਗੱਲਾਂ
ਉੱਨੀ ਹਜ਼ਾਰ ਵਾਲੇ ਦਾ ਫਿਰ ਮਾਲ ਵੀ ਨਹੀਂ ਰਾਜੂ,
ਨਾ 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 ਲੈ ਨਹੀਂ ਹੈ ਯਾਰ ਰਾਜੂ ਯਾਰ।
ਹੈ।
ਉੱਨੀ ਹਜ਼ਾਰ ਵਾਲਾ ਤਾਂ ਮਾਲ ਵੀ ਨਹੀਂ। ਤੂੰ ਵੀ ਮੈਂ ਬੱਕਰੀਆਂ ਵਿਕਾਉਣਾ ਹੈ।
ਨੌ ਹਜ਼ਾਰ ਦੀ ਦੇਣੀ ਆੜੀ।
ਨਹੀਂ।
ਹੋਰ ਹੈਗੇ ਜੈਸ ਕੋ ਹੈਗੇ ਜੈਸ ਸਾਢੇ ਨੌ ਦੀ ਸਾਈ ਦੀ ਹੈ।
ਸਹੀ ਫੜ ਰਾਜੂ।
ਬਣਾ ਬਈ, ਬਣਾ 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 ਯਾਰ ਰਾਜੂ।
ਨਹੀਂ ਨਹੀਂ ਨਹੀਂ, ਬਣਨੀ ਨਹੀਂ ਗੱਲ, ਤੁਸੀਂ ਕੋਈ ਨਹੀਂ ਤਾਂ ਬਣਨੀ ਨਹੀਂ ਗੱਲ। ਨਹੀਂ ਨਹੀਂ, ਉਹ ਗੱਲ ਤਾਂ ਇੱਕ ਮਿੰਟ, ਮੇਰੀ ਗੱਲ ਸੁਣ ਇੱਕ ਮਿੰਟ।
ਉਹ ਖਰਚਾ
ਕਿਉਂ ਨਹੀਂ ਪਤਾ ਨਾ
ਨਹੀਂ, ਉਹ ਮੇਰੀ ਨਾ ਖਰੀਦ ਹੈ।
ਬਣਾ ਦਵਾ ਯਾਰ।
ਬਾਰਾਂ ਹਜ਼ਾਰ ਰੁਪਇਆ ਦਵਾ ਦਿਆਂ।
ਦੱਸ ਦੂੰਗੇ ਇੰਨੇ ਦੇ।
ਨਹੀਂ।
ਲੈ ਉਹ ਲੈ ਸਾਈ ਦੇ,
ਲੈ ਬਣਾ ਦੇ।
ਸਾਈ ਦੇ।
ਪਹਿਲਾਂ ਦੱਸ ਦੇ ਵੀ ਕਿੱਥੇ ਤੱਕ ਲਾਉਣੇ ਆ, ਅਗਲਾ ਬਾਅਦ ਚ ਰੌਲਾ ਪੈ ਗਿਆ।
ਹਾਂ, ਉਹ ਬਾਰਾਂ ਦਾ ਮੈਂ ਕਹਿ ਦਿੱਤਾ ਨਹੀਂ ਮੰਨੂਗਾ।
ਚਾਹੀ ਦਾ ਬਣਾ ਦੇ, ਨਹੀਂ ਲੱਗਦਾ ਜੇ ਟੱਪ ਗਿਆ ਤੂੰ ਨਾਲ।
ਬਾਰਾਂ ਦੀ।
ਨਹੀਂ, ਇੰਨੇ ਦੀ ਨਹੀਂ।
ਉਹ ਫੜ ਲਾ ਬਈ ਯਾਰ, ਯਾਰ ਰੱਖਣੀ ਹੈ ਯਾਰ।
ਆ ਜਾ ਫਿਰ ਓਏ।
ਨਹੀਂ, ਰੱਖਣ ਨੂੰ ਬੱਕਰੀ ਗਾਭਾ ਬਾਈ, ਵੀਡੀਓ ਵਿਖਾਣਾ ਜਿਹੜੇ ਬੁੱਕ ਤੋਂ ਬਣੀ ਵੀ ਹੈ।
ਓਏ ਨਵੇਂ ਓਏ ਛੱਡ ਵੀਡੀਓ, ਅਸੀਂ ਨੀ ਦੇਖਦੇ ਨਾ, ਅਸੀਂ ਦੇਖੀਏ ਚਾਰ ਸੌ ਵੀਹ ਦਾ ਕੰਮ ਹੈ।
ਕਿਹੜਾ ਕਰਨਾ?
ਤੂੰ ਹੀ ਧੱਕੇ ਨਾਲ ਚਾੜ ਕੇ ਬੱਕਰਾ ਵੀਡੀਓ ਬਣਾਉਂਦੇ ਨੇ ਲੋਕ। ਮੇਰੇ ਇਹ ਕੰਮ ਓਏ ਮੇਰੇ ਦੇਖੇ ਨੇ ਕੰਮ, ਇਹ ਘੜੇ ਰਸ ਮਾਰੇ ਨੇ ਮੇਰੇ ਕੰਮ।
ਨਹੀਂ ਨਹੀਂ, ਆਪਣੇ ਕੋਲੇ ਉਹ ਕੰਮ
ਇਹਨੂੰ ਰਹਿਣ ਦੇ। ਅਸੀਂ ਤੈਨੂੰ ਪੁੱਛਿਆ ਵੀ ਕਿਹੜੇ ਭੋਗ ਤੋਂ ਲੱਗੀ ਐ, ਮਾਂ ਤਾਂ ਵਿੱਚ ਫੰਡਰ ਹੋਵੇ।
ਖਾਲੀ ਕਰਕੇ ਦੇ ਯਾਰ,
ਤੈਂ ਕੀ ਲੈਣਾ?
ਨਹੀਂ, ਮੈਂ ਤੇਰੇ ਇੱਕ ਗੱਲ ਦੱਸਦਾ,
ਜਿਹੜਾ ਖਾਲੀ ਕਰਕੇ ਦੇ।
ਤੂੰ ਜ਼ਿੰਮੇਵਾਰੀ ਲਏ ਨਾ।
ਇੱਕੋ ਗੱਲ ਦੱਸਦਾ, ਰੁਪਈਏ ਪੰਦਰਾਂ ਹਜ਼ਾਰ ਦੀ ਦੇ।
ਹਾਂ, ਕੋਈ ਪੰਦਰਾਂ ਦੀ ਨਹੀਂ ਵਿਕਦੀ, ਜਵਾਕ ਦਾ ਮਾਨ ਕਰ। ਹੋ ਓਏ ਲੈ ਦੇ ਯਾਰ, ਕਾਹਨੂੰ ਕੱਚੀਆਂ ਸੱਟਾਂ ਲਵਾਉਣਾ ਮੈਥੋਂ।
ਦੱਸ।
ਹੋ
ਬਾਲੀ ਗਾਹਾਂ ਰੁਪਈਏ ਦੇਣੇ ਆ, ਐਵੇਂ ਕੀ ਫਾਇਦਾ ਗਾ।
ਹੋਰ ਨਾ ਦੇ ਵਾਲਾ ਯਾਰ ਨਾ
ਓਏ ਪੰਜ ਸੌ ਵਾਲਾ ਕੱਢ।
ਨਾ ਨਾ ਬਾਈ,
ਓਏ ਐ ਫਿਰ ਸਸਤੀ ਨਹੀਂ ਇਹੀ ਜੇ ਤੈਨੂੰ ਮਿਲਦੀ।
ਵਾਧੂ
ਮੈਨੂੰ ਕਰਕੇ ਦੇਖ ਲੈਣ ਦੇ ਕੁਛ।
ਪਿੰਡਾਂ 'ਚ ਮਿਲ ਜਾਂਦੀਆਂ।
ਫਰੀ ਆ ਚਾਰ ਦਿਨ ਪਿੰਡਾਂ 'ਚ ਚੱਕੀ ਟਿੰਡ ਫੌੜੀ।
ਜਾਂਦੇ ਨਹੀਂ, ਆਪ ਹੀ ਆਉਂਦੀਆਂ ਜਦੋਂ ਲੈਣੀ ਹੋਵੇ।
ਤੇ ਹੋ ਗਿਆ।
ਓਏ ਉਰੇ ਆ ਜਾ, ਜੇ ਲੈਣੀ ਹੋਵੇ ਨਾ ਪੰਜ ਚਾਰ ਸੌ ਤੇ ਗੱਲ ਨਹੀਂ ਲੱਗਿਆ ਕਰਦੇ।
ਨਾ ਨਾ ਨਾ,
ਆ ਜਾ ਉਰੇ ਤਾਂ ਆ ਜਾ।
ਲੈ ਬਣਾ ਦੇ ਯਾਰ।
ਯਾਰ ਰਾਜੂ ਅਗਲੇ ਦਾ
ਆ ਜਾ ਓ ਦੂਜਾ,
ਪੰਜ ਸੌ ਪਾ ਕੇ ਦੇਣੀ ਆ, ਉਰੇ ਬੁਲਾ
ਉਹ
ਆ ਜਾ।
ਨਹੀਂ ਮਨ ਮੰਨਦਾ ਅਗਲੇ ਦਾ।
ਆਇਆ ਕਰੋ ਯਾਰ।
ਕੀ ਹੈ ਭਿੰਡੀ, ਫਾਇਦੇ ਵਿੱਚ ਬਾਤ ਮਾਰਿਆ ਜਾਊ ਯਾਰ,
ਲੈ ਲੈ
ਕੀ ਜਵਾਕ ਮਾਰਿਆ ਜੋ ਖੜ
ਲੈਣਾ ਵੇਣਾ ਬੰਦਾ ਗਾ। ਹੋਰ
ਚੱਲ ਕੋਈ ਨਾ, ਫਿਰ ਨਾ ਲੈਣ ਦੇ ਫਿਰ।
ਓਏ, ਜਵਾਕ ਨੂੰ ਬਚਾਵਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਤੂੰ ਖੜ ਜਾ, ਆ ਲੈ ਪੂਰੀ ਬਾਰਾਂ ਦੀ ਇਹ ਵੇਚਤੀ ਆਪਾਂ, ਛੱਡ ਦੇ ਨਾ ਤੂੰ ਮੈਨੂੰ ਇਹ ਚੋਂ ਦੋ ਸੌ ਦੇ ਦੇ ਬਸ, ਬਸ ਦੇ ਦੇ।
ਨਹੀਂ ਨਹੀਂ, ਐ- ਇੰਨੇ ਦੀ ਨਹੀਂ। ਨਹੀਂ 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 ਨਹੀਂ,
ਖੋਲ ਓਏ, ਪੈਸੇ ਕੱਢ ਓਏ, ਪੈਸੇ ਕੱਢ ਕੰਜਰ ਦਾ ਬੋਲਾ। ਹਾਂ,
ਇੰਨੇ ਦੀ ਨਹੀਂ ਹੋਣੀ ਯਾਰ।
ਨਵੇਂ ਪੁਰਾਣੇ ਹੋ ਗਏ ਤੇਰੇ, ਮਾਂ ਦਾ ਵੀ ਘਾਟਾ ਹੀ ਪੈ ਗਿਆ ਤੈਨੂੰ, ਮੈਨੂੰ ਪਤਾ ਹੈ। ਤੇਰੇ ਨਵੇਂ ਪੁਰਾਣੇ ਹੋ ਗਏ, ਕਦ ਨੂੰ ਸੂ ਕਦ ਵੇਚਾਂਗੇ ਤੇਰੇ ਨਵੇਂ ਪੁਰਾਣੇ, ਨਵਾਂ ਸੌਦਾ ਖਰੀਦਾ ਹੋ ਜਾਏਗਾ।
ਜੋ ਜੋ
ਕੱਢ ਲੈ, ਹੁਣ ਤਾਂ ਖੁਸ਼ ਹੈ? ਤੈਨੂੰ ਖੁਸ਼ ਕਰਕੇ ਤੋਰਿਆ, ਸਾਰੀ ਦੇ ਦੇ, ਮੈਂ ਕੀ ਚੋਰ ਆ?
ਲਿਖਾ
ਲਾ ਸਾਰੇ ਰੱਖ ਲਾ।
ਆਪਦੇ ਉਰਾਂ ਕਰ ਲੈ।
ਲਿਖਾਈ ਤੁਸੀਂ ਕਰਾ ਲਿਓ, ਆ ਲਓ ਬਈ।
ਲਿਖਾਈ ਆਪੋ।
ਨਹੀਂ ਨਹੀਂ, ਲਿਖਾਈ ਸੋ ਤੁਸੀਂ ਕਰਾ ਲਿਓ ਇੰਨੇ ਚ।
ਲੈ ਫੜ, ਕੋਈ ਨਹੀਂ ਕਰਾ ਲੈਣਗੇ ਕਿਤੇ ਨਹੀਂ ਕਿਤੇ ਨਹੀਂ।
ਲਿਖਾਈ ਕਰਾ ਲੈਣ।
ਇੱਥੇ ਨਾ ਇੱਥੇ ਟੁੱਟਦੀ ਤਿੰਨ ਹਜ਼ਾਰ।
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਹਜ਼ਾਰ। ਦੁਬਾਰੇ ਗਿਣ ਲਾ, ਦੁਬਾਰੇ ਗਿਣ ਲੈ ਬਾਰਾਂ ਹਜ਼ਾਰ। ਉਹ ਜਵਾਕ ਦਾ ਰਾਂਝਾ ਰਾਜੀ ਕਰ, ਪਾਲ ਲੂਗਾ ਵਿਚਾਰਾ।
ਨਾ ਦੋ ਆਏਂਗੇ ਬੱਲਾ ਦੇ।
ਚੱਲ ਤਿੰਨ ਹੋ ਜਾਣਗੀਆਂ ਫਿਰ। ਅਗਲਾ ਆਪਣੇ ਲਈ ਕਿੱਡਾ ਮਾਨ ਕਰਕੇ ਆਇਆ ਵਿਚਾਰਾ, ਹੁਣ ਉਹਦਾ ਦਿਲ ਥੋੜਾ ਹੀ ਤੋੜੀ ਦਾ। ਬਾਰਾਂ ਹਜ਼ਾਰ ਹੋ ਗਿਆ।
ਬਾਰਾਂ ਹਜ਼ਾਰ।